ਚੱਲ।
ਇੰਡੀਅਨ ਟੀਵੀ ਨਿਊਜ਼ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨਾਲ ਜੁੜੇ ਆ ਸਮਾਜ ਸੇਵੀ ਬਲਜੀਤ ਸਿੰਘ ਖੀਵਾ ਜੀ, ਉਹਨਾਂ ਨਾਲ ਗੱਲ ਕਰਦੇ ਆ। ਅੱਜ ਅਸੀਂ ਖੜੇ ਆ ਗਰੀਬਦਾਸ ਬਿਰਧ ਆਸ਼ਰਮ ਦੇ ਵਿੱਚ, ਜਿੱਥੇ ਕਿ ਬਿਰਧਾਂ ਨੂੰ ਸਾਂਭ ਸੰਭਾਲ ਕੀਤੀ ਜਾਂਦੀ ਹੈ, ਜੋ ਲਾਵਾਰਸ ਸ਼ਹਿਰ ਦੇ ਵਿੱਚ ਤੁਰੇ ਫਿਰਦੇ ਆ ਔਰ ਜੋ ਮ- ਅ, ਪੁੱਤਾਂ ਨੇ ਆਪਣੇ ਮਾਂ ਪਿਓ ਬਾਪ ਨੂੰ ਘਰਾਂ ਚੋਂ ਕੱਢਿਆ ਹੋਇਆ, ਉਹਨਾਂ ਨੂੰ ਉਹਨਾਂ ਦੀ ਸਾਂਭ ਸੰਭਾਲ ਕਰਦੇ ਆ। ਔਰ ਸਮਾਜ ਸੇਵੀ ਬਲਜੀਤ ਸਿੰਘ ਖੀਵਾ ਜੀ ਅੱਜ ਲੋਹੜੀ ਦੇਣ ਵਾਸਤੇ ਇਹਨਾਂ ਬਜ਼ੁਰਗਾਂ ਨੂੰ ਆਏ ਆ। ਗੱਲ ਕਰਦੇ ਆ ਇਹਨਾਂ ਨਾਲ। ਹਾਂਜੀ ਖੀਵਾ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਅ, ਇੰਡੀਆ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਲੋਹੜੀ ਦੇ ਇਸ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ।
ਮੈਂ
ਅੱਜ ਕੋਸ਼ਿਸ਼ ਹਮੇਸ਼ਾ ਕਰੀਦੀ ਹੈ, ਕਿਉਂਕਿ ਕਹਿੰਦੇ ਹੁੰਦੇ ਆ ਬਈ ਦੁੱਖ ਵੰਡਾਇਆ ਘਟਦਾ ਹੈ ਔਰ ਖੁਸ਼ੀ ਵੰਡਾਇਆ ਵੱਧਦੀ ਹੈ। ਸੋ ਕੋਸ਼ਿਸ਼ ਕੀਤੀ ਹੈ ਹਮੇਸ਼ਾ ਹੀ ਜਿਹੜੇ ਖੁਸ਼ੀ ਦੇ ਪਲ ਹੈ ਉਹ ਇਹਨਾਂ ਬਜ਼ੁਰਗਾਂ ਨਾਲ ਸਾਂਝੇ ਕਰੀਏ, ਤਾਂ ਜੋ ਇਹਨਾਂ ਨੂੰ ਖੁਸ਼ੀਆਂ ਮਿਲਣ ਔਰ ਆਪਣੇ ਜਿਹੜੇ ਕਿ ਇਹਨਾਂ ਦੇ ਦੁੱਖ ਹੈ ਉਹ ਸੁਣ ਕੇ ਇਹਨਾਂ ਦੇ ਦੁੱਖ ਘਟਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਸੋ ਵੀਰ ਜਲੰਧਰ ਸਿੰਘ ਬਿਰਧ ਆਸ਼ਰਮ, ਜੋ ਅ, ਬਾਬਾ ਗਰੀਬਦਾਸ ਜੀ, ਉਹ ਇਸ ਬਿਰਧ ਆਸ਼ਰਮ ਨੂੰ ਪਿਛਲੇ ਲੰਮੇ ਸਮੇਂ ਤੋਂ ਚਲਾ ਰਹੇ ਨੇ। ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਇਹਨਾਂ ਦੀ ਦੁੱਖ ਸੁਣੀਏ, ਕਿਉਂਕਿ ਦੁੱਖ ਸੁਣਨ ਨਾਲ ਫਿਰ ਘਟਦਾ ਹੈ। ਉਹੀ ਗੱਲ ਦੁਬਾਰਾ ਫਿਰ ਕਹਿੰਦੇ ਹਾਂ ਕਿ ਇੱਥੇ ਅੱਜ ਪੰਜਾਬ ਦੇ ਤੇ, ਅ, ਜਿਹੜੇ ਅ, ਇਲਾਕੇ ਦੇ ਵਿੱਚ ਪੰਜਾਬ ਵਰਗੇ ਇਸ ਗੁਰੂਆਂ ਦੀਆਂ ਜਗ੍ਹਾ ਦੇ ਉੱਤੇ ਬਿਰਧ ਆਸ਼ਰਮ ਬਣਨੇ ਕਿਉਂ ਬਣੇ, ਇਹ ਸਵਾਲ ਖੜ੍ਹਾ ਹੁੰਦਾ ਹੈ। ਇੱਥੇ ਆਉਣ ਦਾ ਪਰਪਸ ਤੁਹਾਡਾ ਧੰਨਵਾਦ ਇਸ ਗੱਲ ਲਈ ਕਿ ਸ਼ਾਇਦ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੁਣਿਆ ਹੋਇਆ ਇੱਕ ਵੀ ਬੋਲ ਕਿਸੇ ਦੀ ਜ਼ਿੰਦਗੀ ਬਦਲ ਦੇ, ਕਿਉਂਕਿ ਜਦੋਂ ਠੋਕਰ ਲੱਗਦੀ ਹੈ ਕੋਈ ਇੱਥੋਂ ਬਜ਼ੁਰਗਾਂ ਦੀ ਸੁਣੀ ਵੀ ਗੱਲ ਸੁਣ ਕੇ ਸਾਡਾ ਕੋਈ ਵੀਰ ਭੈਣ ਨੌਜਵਾਨ ਇਸ ਗੱਲ ਤੋਂ ਸੁਚੇਤ ਹੋ ਜਾਏ ਵੀ ਮੈਂ ਆਪਣੇ ਮਾਪਿਆਂ ਦਾ ਸਤਿਕਾਰ ਕਰਨਾ ਹੈ, ਉਹਨਾਂ ਦਾ ਧਿਆਨ ਰੱਖਣਾ ਹੈ ਔਰ ਉਹਨਾਂ ਨੂੰ ਬਿਰਧ ਆਸ਼ਰਮ 'ਚ ਨਹੀਂ ਜਾਣ ਦੇਣਾ। ਸੋ ਤੁਹਾਡਾ ਵਧੀਆ ਉਪਰਾਲਾ ਹੈ। ਸੋ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ ਹਮੇਸ਼ਾ ਹੀ ਰਲ ਮਿਲ ਕੇ, ਕਿਉਂਕਿ ਸਮਾਜ ਨੂੰ ਉੱਚਾ ਚੁੱਕਣ ਦੇ ਲਈ ਸਾਨੂੰ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਪਊਗਾ। ਇਹਨਾਂ ਦੇ ਜਿਹੜੇ ਜ਼ਿੰਦਗੀ ਦੇ ਨਿੱਜੀ ਤਜਰਬੇ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਪਊਗਾ, ਕਿਉਂਕਿ ਕਾਮਯਾਬ ਹੋ ਕੇ ਹੀ ਇਹਨਾਂ ਨੇ ਆਪਣੀ ਜ਼ਿੰਦਗੀ ਸਬਰ ਜਿਹੜੀ ਜਿਉਈ ਹੈ। ਪਰ ਅੱਜ ਬੱਚਿਆਂ ਦੀਆਂ ਗਲਤੀਆਂ ਕਾਰਨ ਅੱਜ ਇਹਨਾਂ ਨੂੰ ਇਹੋ ਜਿਹੇ ਦਿਨ ਦੇਖਣੇ ਪੈ ਰਹੇ ਆ। ਸੋ ਪ੍ਰਮਾਤਮਾ ਕਦੇ ਵੀ ਕਿਸੇ ਦੇ ਘਰੇ ਵੀ ਇਹੋ ਜਿਹਾ ਸਮਾਂ ਨਾ ਲਿਆਵੇ। ਸੋ ਇੰਡੀਆ ਨਿਊਜ਼ ਚੈਨਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀ ਜਿਨ੍ਹਾਂ ਨੇ ਇਸ ਵੱਡੀ ਗੱਲ ਨੂੰ ਲੋਕਾਂ ਦੇ ਸਨਮੁਖ ਕਰਨ ਦਾ ਆਪਣਾ ਜਈਆ ਕੀਤਾ। ਸੋ ਪ੍ਰਮਾਤਮਾ ਕਰੇ, ਗੁਰੂ ਸਾਹਿਬ ਕਰਨ ਕਿਰਪਾ ਵੀ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਵਰਤਣ, ਹਮੇਸ਼ਾ ਖੁਸ਼ੀ ਦੇ ਪਲ ਹਰੇਕ ਦੇ ਘਰੇ ਵਸਦੇ।
ਸੋ ਅਸੀਂ ਬਿਰਧ ਆਸ਼ਰਮ ਵਿੱਚ ਲੋਹੜੀ ਮਨਾਈ ਜਾ ਰਹੀ ਹੈ ਔਰ ਬਲਜੀਤ ਸਿੰਘ ਖੀਵਾ ਜੀ ਵੀ ਇੱਥੇ ਪਹੁੰਚੇ ਹੈ। ਕੀ ਸੁਨੇਹਾ ਲਾਓਗੇ?
ਕੋਟਨ ਕੋਟ ਧੰਨਵਾਦ ਕਰਦੇ ਹਾਂ ਇੰਡੀਆ ਨਿਊਜ਼ ਦਾ, ਆਪ ਜੀ ਦੇ ਸਾਰੇ ਹੀ ਪੱਤਰਕਾਰ ਗਰੁੱਪ ਦਾ, ਬਲਜੀਤ ਸਿੰਘ ਖੀਵਾ ਦਾ। ਕੋਈ ਵੀ ਤਿਉਹਾਰ ਸਮੇਂ ਅਨੁਸਾਰ ਆਉਂਦਾ ਹੈ, ਲੋਹੜੀ ਆਉਂਦੀ ਹੈ, ਵਿਸਾਖੀ ਆਉਂਦੀ ਹੈ ਜਾਂ ਦੀਵਾਲੀ ਆਉਂਦੀ ਹੈ, ਬਲਜੀਤ ਸਿੰਘ ਖੀਵਾ ਤੇ ਇਹਨਾਂ ਦਾ ਪਰਿਵਾਰ ਇਹਨਾਂ ਬਜ਼ੁਰਗਾਂ ਦੇ ਨਾਲ ਆ ਕੇ ਉਹ ਤਿਉਹਾਰ ਸਾਂਝਾ ਕਰਦੇ ਹੈ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ। ਸਭ ਤੋਂ ਵੱਧ ਕੋਟਨ ਕੋਟ ਧੰਨਵਾਦ ਕਰਦੇ ਹਾਂ ਬਲਜੀਤ ਸਿੰਘ ਖੀਵਾ ਜੀ ਦੇ ਮਾਪਿਆਂ ਦਾ, ਜਿਨ੍ਹਾਂ ਨੇ ਬਹੁਤ ਸੋਹਣੀ ਸਿੱਖਿਆ ਦੇ ਕੇ ਪਾਲਿਆ ਹੈ ਤੇ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਦੇ ਰਾਹ 'ਤੇ ਬਲਜੀਤ ਸਿੰਘ ਖੀਵਾ ਜੀ ਚੱਲ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਜਿਹੜਾ ਇਹ ਆਪਣਾ ਘਰ ਬਿਰਧ ਆਸ਼ਰਮ ਕੋਟਕਪੂਰੇ ਸਿੱਖਾਂ ਵਾਲੇ ਰੋਡ 'ਤੇ ਬਣਿਆ ਹੈ, ਵੀਰ ਜਲੰਧਰ ਸਿੰਘ ਰੰਧਾਵਾ ਦੀ ਯਾਦ ਨੂੰ ਸਮਰਪਿਤ ਹੈ। ਇਹ ਸੰਨ ਦੋ ਹਜ਼ਾਰ ਦੇ ਵਿੱਚ ਬਣਿਆ ਸੀ, ਦੋ ਹਜ਼ਾਰ ਬਾਰਾਂ ਚ ਆ ਕੇ ਮੈਂ ਸਾਂਭਿਆ ਸੀਗਾ। ਸਮੇਂ ਸਮੇਂ ਅਨੁਸਾਰ ਇੱਥੇ ਬਜ਼ੁਰਗ ਵੱਧਦੇ ਰਹੇ ਹੈ। ਜੋ ਬਜ਼ੁਰਗਾਂ ਦੀਆਂ ਲੋੜਾਂ ਹੈ, ਉਹ ਸੰਗਤ ਦੇ ਸਹਿਯੋਗ ਨਾਲ ਪੂਰੀਆਂ ਵੀ ਹੁੰਦੀਆਂ ਰਹੀਆਂ।
ਹੁਣ ਤੱਕ ਕਿੰਨੀ ਗਿਣਤੀ ਹੈ ਜੀ?
ਮੇਰੇ ਕੋਲੇ ਇਸ ਟਾਈਮ ਸੌ ਦੇ ਗੇੜ ਗਿਣਤੀ ਹੈ ਅਤੇ ਦੋ ਸਵਾ ਦੋ ਸੌ ਗਿਣਤੀ ਵੀ ਰਹੀ ਹੈ, ਪਰ ਸਾਡੇ ਕੋਲੇ ਇੰਨੇ ਬੰਦੇ ਰੱਖਣ ਦੀ ਜਗ੍ਹਾ ਨਹੀਂ ਹੈ। ਉਹ ਕਈ ਵਾਰੀ ਫਿਰ ਕਿਸੇ ਪਰਿਵਾਰਾਂ 'ਚ ਜਿਵੇਂ ਬੰਦੇ ਨੂੰ ਮਿਲ ਜਾਂਦੇ ਆ, ਛੱਡਣਾ ਪੈਂਦਾ ਜਾ ਕੇ, ਪਰਿਵਾਰ ਨੂੰ ਸਮਝਾ ਕੇ, ਕੋਈ ਸਰੀਰ ਵੀ ਛੱਡ ਕੇ ਉਤਰਾਅ ਚੜ੍ਹਾਅ ਹੁੰਦਾ ਰਹਿੰਦਾ।
ਜਿਸ ਤਰ੍ਹਾਂ ਬਿਮਾਰ ਸ਼ੁਮਾਰ ਹੋ ਜਾਂਦੇ ਆ ਅ, ਬਜ਼ੁਰਗ, ਉਹਨਾਂ ਦੀ ਦਵਾਈ ਦੇਖਭਾਲ ਵਾਸਤੇ ਕੋਈ ਡਾਕਟਰ ਜਾਂ ਦਵਾਈਆਂ ਦਾ ਇੰਤਜ਼ਾਮ ਕਿਵੇਂ ਕਰਦੇ ਹੋ?
ਜੇ ਬਿਮਾਰ ਹੋ ਜਾਂਦੇ ਆ, ਜਿਵੇਂ ਕੋਈ ਸਰੀਰਕ ਬਿਮਾਰੀ ਹੈ, ਡਾਕਟਰ ਰਾਜਨ ਸਿੰਗਲਾ ਜੀ ਹਾਰਟ ਵਾਲੇ, ਅਸੀਂ ਉੱਥੇ ਜਾਂਦੇ ਹਾਂ, ਜਾਂ ਡਾਕਟਰ ਕਪੂਰ ਆ ਨਵੇਂ ਬੱਸ ਸਟੈਂਡ 'ਤੇ, ਉੱਥੇ ਸਾਨੂੰ ਸੇਵਾ ਮਿਲਦੀ ਹੈ। ਜਿਵੇਂ ਅੱਖਾਂ ਦੇ ਆਪਰੇਸ਼ਨਾਂ ਦੀ ਗੱਲ ਆ ਗਈ ਜਾਂ ਨਿਗ੍ਹਾ ਦੀਆਂ ਐਨਕਾਂ ਦੀ ਜਾਂ ਕੋਈ ਅੱਖਾਂ ਦੇ ਪ੍ਰਤੀ ਕੋਈ ਵੀ ਰੋਗ ਹੈ, ਆਪਣਾ ਆਈ ਹੋਸਪਿਟਲ ਬਰਾੜ, ਡਾਕਟਰ ਬਰਾੜ ਨੂੰ ਇਹਨੂੰ ਅਡੋਪਟ ਕੀਤਾ ਹੋਇਆ ਹੈ। ਕਿਸੇ ਦੇ ਲੈਂਚ ਪਾਉਣੇ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਹੈ, ਉਹ ਸੇਵਾ 'ਚ ਹੁੰਦੀ ਹੈ।
ਇਹਨਾਂ ਦੇ ਖਾਣ ਪੀਣ ਦਾ ਕੀ ਇੰਤਜ਼ਾਮ, ਕੀ ਕੋਈ ਸੇਵਾ ਲੋਕਾਂ ਵੱਲੋਂ ਦਿੱਤੀ ਜਾਂਦੀ ਹੈ?
ਜਿਹੜੀ ਖਾਣ ਪੀਣ ਦੀ ਗੱਲ ਹੈ ਜੀ, ਅਸੀਂ ਇੱਕ ਦਸ ਰੁਪਏ ਦਾ ਕੂਪਨ ਬਣਾਇਆ ਹੋਇਆ ਹੈ। ਅਸੀਂ ਹਰ ਰੋਜ਼ ਇੱਕ ਪਿੰਡ, ਇੱਕ ਸ਼ਹਿਰ ਦੇ ਵਿੱਚ ਜਾਂਦੇ ਹਾਂ, ਉੱਥੋਂ ਸਾਨੂੰ ਆਟਾ ਮਿਲ ਜੇ, ਕੋਈ ਦਾਲ ਮਿਲ ਜੇ ਜਾਂ ਕੋਈ ਦਸ ਰੁਪਈਏ ਦੇ ਦੇ, ਉਸੇ ਸੰਯੋਗ ਦੇ ਨਾਲ ਇਹ ਬਿਰਧ ਆਸ਼ਰਮ ਚੱਲਦਾ ਹੈ। ਕੋਈ ਵੱਡਾ ਭਰਵਾਂ ਸੰਯੋਗ ਇਲਾਕੇ ਦੇ ਵਿੱਚੋਂ ਹਜੇ ਨਹੀਂ ਹੈ।
ਹੋਰ ਦਾਨੀ ਸੱਜਣਾ ਵੱਲੋਂ ਕੋਈ ਸਹਿਯੋਗ ਦੀ ਮੰਗ?
ਸੰਯੋਗ ਦੀ ਮੰਗ ਤਾਂ ਇਹ ਹੈ, ਮੈਂ ਆਪ ਜੀ ਨੂੰ ਕਹੂੰਗਾ ਵੀ ਦਿਖਾ ਦਿਓ, ਸਾਡੀ ਬਿਲਡਿੰਗ ਵਿਚਾਲੇ ਪਈ ਹੈ। ਸਾਨੂੰ ਰੇਤਾ, ਸੀਮੈਂਟ, ਬੱਜਰੀ, ਸਰੀਆ ਇਸ ਤਰ੍ਹਾਂ ਦੀ ਲੋੜ ਹੈ। ਇੱਥੇ ਅੱਗੇ ਗਰਮੀ ਆ ਗਈ ਹੈ, ਆ ਸਿਆਲ ਟੱਪ ਚੱਲਿਆ, ਚੰਦ ਦਿਨਾਂ ਦੀ ਠੰਡੀ ਆ ਹੁਣ ਤਾਂ ਸਾਨੂੰ ਇੱਥੇ ਵੱਡੇ ਕੂਲਰ ਦੀ ਲੋੜ ਆ, ਪਾਣੀ ਵਾਲੇ ਦੀ, ਠੰਡੇ ਦੀ, ਕਾਫੀ ਲੋੜਾਂ ਹੈ ਜਿਹੜੀਆਂ ਇੱਥੇ ਸਾਨੂੰ ਇਹਨਾਂ ਬਜ਼ੁਰਗਾਂ ਦੀ ਸਹੂਲਤ ਵਾਸਤੇ ਚਾਹੀਦੀਆਂ। ਅਸੀਂ ਦਾਨੀ ਸੱਜਣਾਂ ਨੂੰ ਅਪੀਲ ਕਰਦੇ ਹਾਂ ਵੀ ਇੱਥੇ ਬਿਰਧ ਆਸ਼ਰਮ ਦੇ ਵਿੱਚ ਆ ਕੇ ਵਿਜ਼ਿਟ ਕਰਨ, ਜਿਹੜੀ ਚੀਜ਼ ਦੀ ਲੋੜ ਹੈ ਉਹ ਆਪਣੇ ਹੱਥੀਂ ਲੈ ਕੇ ਇੱਥੇ ਉਹ ਲਾ ਜਾਣ। ਸਾਨੂੰ ਕੋਈ ਮਾਇਆ ਦੀ ਲੋੜ ਨਹੀਂ ਵੀ ਸਾਨੂੰ ਮਾਇਆ ਹੀ ਦੇ ਕੇ ਜਾਣ। ਜਿਵੇਂ ਸਰੀਆ ਸਾਨੂੰ ਕੋਈ ਸਟਾ ਸਕਦਾ ਹੈ, ਰੇਤਾ, ਸੀਮੈਂਟ ਉਹ ਉਹ ਲੈ ਕੇ ਦੇ ਸਕਦਾ ਹੈ। ਜਿਵੇਂ ਸਾਨੂੰ ਗਾਂਹ ਕੂਲਰਾਂ ਦੀ ਲੋੜ ਹੈ, ਪਾਣੀ ਵਾਲੇ ਵੱਡੇ ਕੂਲਰ ਦੀ ਲੋੜ ਹੈ, ਸਾਨੂੰ ਇੱਥੇ ਇਨਵਰਟਰਾਂ ਦੀ ਲੋੜ ਹੈ, ਉਹ ਆਪਣੇ ਹੱਥੀਂ ਦਾਨ ਕਰ ਸਕਦਾ। ਸਾਨੂੰ ਇੱਥੇ ਕੁਰਸੀਆਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰੂੰਗਾ ਸਾਡੇ ਖਾਸ ਕਰਕੇ ਸ਼ਹਿਰ ਵਾਸੀ ਕੋਟਕਪੂਰਾ ਨੂੰ ਵੀ ਸਾਨੂੰ ਟੁੱਟੇ ਬੂਟਾਂ ਦੀ, ਮੈਂ ਤੁਹਾਨੂੰ ਦਿਖਾਊਂਗਾ, ਅਤੇ ਪੁਰਾਣੇ ਕੱਪੜਿਆਂ ਦੀ ਲੋੜ ਨਹੀਂ, ਉਹ ਨਾ ਭੇਜਿਆ ਕਰਨ, ਉਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਅਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਸਾਡੇ ਢੇਰ ਲੱਗਿਆ ਪਿਆ ਦੇਖਾਓ, ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚਿਆਂ ਦਾ, ਦੋ ਦੋ ਚਾਰ ਚਾਰ ਪੰਜ ਪੰਜ ਛੇ ਛੇ ਮਹੀਨਿਆਂ ਦੇ ਬੱਚਿਆਂ ਦੇ ਬੂਟ ਸਾਨੂੰ ਇੱਥੇ ਨਹੀਂ ਚਾਹੀਦੇ। ਧੰਨਵਾਦ।